ਤੇ ਜਾਗੇ ਭਾਜੀ ਨੂੰ ਕਹਿ ਕੇ ਆਉਣੀ ਆ ਕਿ ਮੈਨੂੰ ਦਲਜੀਤ ਨੇ ਨਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਨਾਲ ਚੱਲੋ, ਉਹਨੂੰ ਸਮਝਾ ਕੇ ਆਓ। ਅੱਗੇ ਵੀ ਉਹਨਾਂ ਨੇ ਸੂਤਰ ਕੀਤਾ ਸੀ, ਇਹ ਜਿਹੜਾ ਜ਼ਿਆਦਾ ਬੋਲਦਾ ਵਾ ਨਾ, ਤਲਾਕ ਦੇ ਦੇਣਾ ਵਾ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਰੋਕ ਕਰੂੰਗੀ।
ਰਮਨ, ਸੰਦੀਪ ਦੀਆਂ ਗੱਲਾਂ ਦੇ ਵਿੱਚ ਨਾ ਆਈ। ਮੈਨੂੰ ਝਾਗੇ ਨੇ ਸਭ ਕੁਝ ਦੱਸਤਾ ਵਾ ਵੀ ਇਹਨੇ ਆਪਣੇ ਸੱਸ ਸਹੁਰੇ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਵਾ। ਉਹ ਤੇ ਵਿਚਾਰੇ ਹਵੇਲੀ ਰਹਿਣ ਡੇ ਆ ਤੇ ਸਹੁਰਾ ਇਹਦਾ ਬਿਮਾਰ ਪੈ ਗਿਆ, ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਸੰਦੀਪ, ਜੇ ਤੂੰ ਕਵੇਂ ਨਾ ਵੀ ਅਸੀਂ ਤੇਰਾ ਸਾਥ ਦਈਏ, ਆਹ ਜੋੜੇ ਹੱਥ, ਜਾ ਇੱਥੋਂ ਚਲ ਜਾ, ਜਾ ਕੇ ਤਾਂ ਉਹਨਾਂ ਕੋਲ ਮਾਫੀ ਮੰਗ ਲਾ।
ਮੈਂ ਤਾਂ ਸੋਚਿਆ ਸੀ ਕਿ ਚਾਚੀ ਹੁਣੀ ਸਾਥ ਦੇਣਗੇ, ਤੁਸੀਂ ਵੀ ਅੱਗੇ ਚਾਰ ਸੁਣਾਤੀਆਂ।
ਕੰਮ ਕੋਈ ਸਵਾਦ ਦਾ ਕਰਕੇ ਆਈ ਹੋਵੇ ਤੇ ਤੇਰਾ ਸਾਥ ਦਈਏ।
ਗਲਤ ਜਾਣਿਆਂ ਦਾ ਸਾਡੇ ਕੋਲ ਸਾਥ ਨਹੀਂ ਦਿੱਤਾ ਜਾਂਦਾ, ਉੱਥੇ ਜਾ ਕੇ ਬੇਇੱਜ਼ਤੀ ਕਰਾਉਣੀ ਅਸੀਂ।
ਸੱਸ ਸਹੁਰਾ ਸੱਸ ਸਹੁਰਾ ਘਰੋਂ ਕੱਢਦੇ ਆ ਤੇ ਤੁਸੀਂ ਮੇਰਾ ਸਾਥ ਦਿਓ।
ਏਦਾਂ ਕਰਦੀ ਆ, ਮੰਮੀ ਵੀ ਘਰ ਹੈ ਨਹੀਂ ਆ ਤੇ ਚਾਚੀ ਵੱਲ ਜਾਨੀ ਆ। ਅੱਗੇ ਵੀ ਚਾਚੀ ਉਹਨਾਂ ਨੇ ਸਾਥ ਦਿੱਤਾ ਸੀ ਤੇ ਜਾਗੇ ਭਾਜੀ ਨੂੰ ਕਹਿ ਕੇ ਆਉਣੀ ਆ ਕਿ ਮੈਨੂੰ ਦਲਜੀਤ ਨੇ ਨਾ ਘਰੋਂ ਕੱਢ ਦਿੱਤਾ ਵਾ ਤੇ ਮੇਰੇ ਨਾਲ ਚੱਲੋ, ਉਹਨੂੰ ਸਮਝਾ ਕੇ ਆਓ। ਅੱਗੇ ਵੀ ਉਹਨਾਂ ਨੇ ਸੂਤਰ ਕੀਤਾ ਸੀ, ਇਹ ਜਿਹੜਾ ਜ਼ਿਆਦਾ ਬੋਲਦਾ ਵਾ ਨਾ, ਤਲਾਕ ਦੇ ਦੇਣਾ ਵਾ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਰੋਕ ਕਰੂੰਗੀ। ਮੰਮੀ ਤੇ ਮੇਰਾ ਸਾਥ ਨਹੀਂ ਨਾ ਦੇਣ ਦੇ, ਕੋਈ ਗੱਲ ਨਹੀਂ, ਚਾਚੀ ਉਹਨਾਂ ਨੇ ਸਾਥ ਦੇਣਾ ਮੇਰਾ।
ਆ ਰੋਜ਼ ਹੀ ਨੇਰੀ ਜੀ ਆ ਜਾਂਦੀ ਆ। ਵੇਖ ਕਿੱਦਾਂ ਇਹ ਕੌਣ ਆ ਗਿਆ ਵਾ?
ਚਾਚੀ ਜੀ।
ਸੰਦੀਪ ਆ। ਆ ਜਾ ਸੰਦੀਪ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ। ਆ ਜਾ, ਬਹਿ ਜਾ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ ਕੀ ਕਰਦੀ ਆਈ ਆ?
ਕੁਝ ਨਹੀਂ ਬਸ।
ਪੁੱਤ, ਮੰਮੀ ਦਾ ਕੀ ਹਾਲ ਵਾ? ਦਵਾਈ ਦਵਾਈ ਲਿਆਂਦੀ ਮੁੜ ਕੇ?
ਮੰਮੀ ਵੀ ਠੀਕ ਆ। ਮੰਮੀ ਦੀ ਤੁਹਾਨੂੰ ਕੀ ਦੱਸਾਂ, ਮੰਮੀ ਨੇ ਨਾ ਮੈਨੂੰ ਗੱਲਾਂ ਕਰ ਕਰਕੇ ਮਾਰ ਦਿੱਤਾ ਵਾ।
ਹਾਂ।
ਦਲਜੀਤ
ਸੰਦੀਪ, ਤੂੰ ਵੀ ਕਿਹੜੇ ਪੁੱਤ ਚੰਗੇ ਕੰਮ ਕੀਤੇ ਆ।
ਦਲਜੀਤ ਨੇ ਨਾ ਮੈਨੂੰ ਘਰੋਂ ਕੱਢ ਦਿੱਤਾ ਬਾਹਰ ਤੇ ਮੰਮੀ ਹੁਣ ਮੈਨੂੰ ਤਾਨੇ ਮਿਹਣੇ ਦੇਣ ਡੇ ਆ ਤੇ ਮੈਂ ਸਗੋਂ ਤੁਹਾਡੇ ਵੱਲ ਆਈ ਸੀ ਕਿ ਤੁਸੀਂ ਮੇਰੇ ਨਾਲ ਚੱਲੋ ਤੇ ਗੱਲ ਕਰੋ ਮੰਮੀ ਨਾਲ।
ਵੇਖ ਪੁੱਤ ਜੀ ਸਦਕੇ, ਦਿਨੇ ਆ ਭਾਵੇਂ ਰਾਤ ਆ, ਪਰ ਮੇਰੀ ਇੱਕ ਗੱਲ ਸੁਣ ਲਾ, ਤੈਨੂੰ ਘਰੋਂ ਉਹਨਾਂ ਨੇ ਨਹੀਂ ਕੱਢਿਆ, ਤੂੰ ਉਹਨਾਂ ਨੂੰ ਘਰੋਂ ਕੱਢਿਆ ਵਾ ਧੱਕੇ ਮਾਰ ਕੇ। ਮੈਂ ਗਈ ਹਾਂ ਨਾ ਤੁਹਾਡੇ ਘਰ, ਕਿਤੇ ਸ਼ੀਸ਼ੇ ਵਾਂਗੂ ਘਰ ਲਿਸ਼ਕਣ ਡਿਆ, ਕਿੱਡਾ ਸੋਹਣਾ ਉਹਨਾਂ ਨੇ ਘਰ ਬਣਾਇਆ ਵਾ। ਜੇ ਤੂੰ ਮੋਟਰਸਾਈਕਲ ਮੰਗਿਆ, ਭਾਵੇਂ ਉਹਨਾਂ ਨੇ ਤੰਗੀ ਝਾਕੀ, ਤੈਨੂੰ ਮੋਟਰਸਾਈਕਲ ਵੀ ਲਿਆਤਾ, ਤੇ ਤੈਨੂੰ ਅਕਲ ਨਾ ਆਈ? ਬੁੱਢੇ ਹੀ ਮਾਂ ਪਿਓ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਕਿੱਦਾਂ ਉਹ ਬਾਹਰ ਰਹਿਣਗੇ, ਰੋਟੀ ਪਕਾ ਕੇ ਖਾਣਗੇ?
ਤੇ ਚਾਚੀ, ਮੈਂ ਕਿਹੜਾ ਮਾੜਾ ਕੰਮ ਕੀਤਾ ਸੀ? ਸਿਰਫ ਪੈਲੀ ਆਪਣੇ ਨਾਂ ਕਰਵਾਈ ਸੀ, ਉਹ ਵੀ ਤਾਂ ਕਰਵਾਈ ਸੀ ਕਿ ਚਲੋ ਇਹ ਸਿੱਧੇ ਜੇ ਹੈਗੇ, ਇਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਸੀ।
ਰਮਨ, ਸੰਦੀਪ ਦੀਆਂ ਗੱਲਾਂ ਦੇ ਵਿੱਚ ਨਾ ਆਈ। ਮੈਨੂੰ ਝਾਗੇ ਨੇ ਸਭ ਕੁਝ ਦੱਸਤਾ ਵਾ ਵੀ ਇਹਨੇ ਆਪਣੇ ਸੱਸ ਸਹੁਰੇ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਵਾ। ਉਹ ਤੇ ਵਿਚਾਰੇ ਹਵੇਲੀ ਰਹਿਣ ਡੇ ਆ ਤੇ ਸਹੁਰਾ ਇਹਦਾ ਬਿਮਾਰ ਪੈ ਗਿਆ, ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਮੰਮੀ ਡੈਡੀ ਚਲੋ ਅਨਪੜ੍ਹ ਹੈਗੇ ਆ, ਮੈਂ ਤਾਂ ਤਾਂ ਕਰਕੇ ਆਪਣੇ ਨਾਂ ਕਰਵਾ ਲਈ। ਜਿਹੜੀ ਰੁਪਿੰਦਰ ਵਾ ਨਾ, ਉਹ ਬੜੀ ਚਲਾਕ ਵਾ, ਉਹਨੇ ਮੰਮੀ ਨੂੰ ਨਾ ਆਪਣੀਆਂ ਗੱਲਾਂ 'ਚ ਲਿਆ ਕੇ ਨਾ ਤੇ ਪੈਲੀ ਆਪਣੇ ਨਾਂ ਕਰਵਾ ਲੈਣੀ ਸੀ। ਤੇ ਮੈਂ ਕਿਹੜਾ ਪੇਕੇ ਲੈ ਗਈ ਸੀ ਪੈਲੀ, ਘਰ ਹੀ ਨਾ।
ਵੇਖ ਸੰਦੀਪ, ਤੇਰੀਆਂ ਸਾਰੀਆਂ ਗੱਲਾਂ ਮੈਂ ਸੁਣ ਲਈਆਂ ਵਾ। ਬੰਦਾ ਤੇ ਲੱਕੜ ਦਾ ਨਹੀਂ ਮਾਣ ਹੁੰਦਾ।
ਉਹ ਤੇ ਫਿਰ ਵੀ ਜਿੰਦਾ ਜਾਗਦਾ ਸੀਗਾ ਇਨਸਾਨ, ਤੂੰ ਪਹਿਲੀ ਉਹਦੇ ਨਾਲ ਕਰਵਾਉਂਦੀ, ਤੂੰ ਆਪਣੇ ਨਾਲ ਕਿਉਂ ਕਰਵਾਈ? ਇਹ ਤੂੰ ਅਕਲ ਦਾ ਕੰਮ ਕੀਤਾ। ਤੇਰੇ ਭਰਾ ਨੇ ਮੈਨੂੰ ਨਿੱਕੀ ਨਿੱਕੀ ਗੱਲ ਆਣ ਕੇ ਦੱਸੀ ਆ, ਆਂਦਾ ਵੀ ਜੋ ਉੱਥੇ ਹੋਇਆ ਨਾ ਮੈਂ ਅੱਖਾਂ ਨਹੀਂ ਤਾਂ ਕਰ ਸਕਿਆ, ਸਾਰਾ ਕਸੂਰ ਸੰਦੀਪ ਤੇਰਾ ਹੀ। ਉਹ ਸੰਦੀਪ ਉਹ ਬਿਮਾਰ ਵਾ ਤੇ ਕਿੱਥੇ ਨੱਕ ਦਵੇਂਗੀ ਜੇ ਉਹਨੂੰ ਕੁਝ ਹੋ ਗਿਆ ਤੇ ਲੋਕਾਂ ਨੇ ਤੈਨੂੰ ਛੱਡਣਾ ਨਹੀਂਗਾ ਮਿਹਣੇ ਮਾਰ ਮਾਰ ਕੇ। ਅਕਲ ਤੋਂ ਕੰਮ ਲੈ ਤੇ ਚੁੱਪ ਕਰਕੇ ਆਪਣੇ ਘਰ ਚਲ ਜਾ।
ਚਾਚੀ ਜੀ, ਮੈਂ ਤਾਂ ਸੋਚਿਆ ਸੀ ਕਿ ਤੁਸੀਂ ਮੇਰਾ ਸਾਥ ਦਿਓਗੇ ਤੇ ਤੁਸੀਂ ਵੀ ਉਹ ਗੱਲਾਂ ਕਰਨ ਲੱਗ ਪਏ। ਇਹਦੇ ਵਿੱਚ ਕਸੂਰ ਕੀ ਆ?
ਸੰਦੀਪ, ਤੂੰ ਉੱਚੀ ਬੋਲਣ ਡਈ ਆ। ਮੰਨ ਲਾ ਅਗਲੇ ਪੰਚਾਇਤ ਲੈ ਕੇ ਆ ਗਏ ਸਾਡੇ ਵੱਲ ਤੇ ਅਸੀਂ ਕੀ ਜਵਾਬ ਦੇਵਾਂਗੇ? ਪਿਓ ਤੇਰਾ ਸਿਰ ਤੇ ਹੈ ਨਹੀਂ ਆ, ਤੇਰੇ ਸਾਰੇ ਕੰਮ ਮੈਂ ਭੁਗਤਾਉਣ ਡਿਆ ਤੇ ਬੰਦਿਆਂ 'ਚ ਕੀ ਜਵਾਬ ਦੇਣਾ ਵਾ?
ਤੇ ਗਲਤ ਕੀਤਾ ਕੀ ਆ ਮੈਂ? ਸਿਰਫ ਪੈਲੀ ਨਾ ਕਰਵਾਈ ਨਾ ਤੇ ਹੌਲੀ ਹੌਲੀ।
ਤੇ ਘਰੋਂ ਕੋ ਕੱਢੇ ਹੋ।
ਸਾਰੇ ਕੰਮ ਸੰਦੀਪ ਤੂੰ ਗਲਤ ਕੀਤੇ। ਸਹੁਰੇ ਤੇਰੇ ਨੇ ਨਾ ਇਹੋ ਕੰਮ ਕੀਤਾ ਵੀ ਪੁੱਤ ਮੇਰਾ ਵੀ ਨਾ ਸਿੱਧਾ ਤੇ ਨਹੀਂਗਾ ਵਿਚਾਰਾ, ਸਾਰੇ ਕੰਮ ਉਹ ਕਰਦਾ ਵਾ, ਤੇ ਤੂੰ ਇੰਨੀ ਤੇਜ਼ ਆਈ ਵੀ ਪੁੱਤ ਦੇ ਨਾਂ ਵੀ ਪੈਲੀ ਨਾ ਹੋਣ ਦਿੱਤੀ ਤੇ ਤੂੰ ਆਪਣੇ ਨਾਂ ਕਰਵਾ ਲਈ। ਉਹ ਗਾਮੀ ਉਹਨੂੰ ਲੈ ਕੇ ਬਹਿ ਗਿਆ ਵੀ ਸਾਡੇ ਹੱਥ ਕੀ ਰਹਿ ਗਿਆ, ਹੱਥ ਦੇ ਤੇ ਹੱਥ ਵਢਾ ਲਏ ਇਹਨੇ।
ਚਾਚੀ, ਉਹ ਸਾਰਾ ਝੂਠ ਬੋਲਣ ਡੇ ਆ, ਚੰਗੇ ਭਲੇ ਤੇ ਰਹਿਣ ਡੇ ਆ, ਕੋਈ ਬਿਮਾਰ ਨਹੀਂ ਹੋਇਆ।
ਨਹੀਂ, ਝੂਠ ਇੱਕ ਜਣਾ ਬੋਲੇ, ਸਾਰੇ ਝੂਠ ਬੋਲਣ ਡਏ ਆ। ਸੰਦੀਪ ਮੇਰੀ ਸਿੱਧੀ ਪੱਧਰੀ ਗੱਲ ਸੁਣ ਲਾ, ਅੱਗੇ ਤੇਰਾ ਸਾਥ ਅਸੀਂ ਦੇਤਾ ਸੀ, ਹੁਣ ਨਹੀਂ ਅਸੀਂ ਤੇਰਾ ਸਾਥ ਦੇਣਾ, ਜੋ ਮਰਜ਼ੀ ਕਰ ਤੂੰ।
ਦੀਪ, ਜਾਗੇ ਦੇ ਤੇਰੇ ਸਹੁਰੇ ਹੈਗੀ ਵਾਗਬੀ, ਉਹਨਾਂ ਨੇ ਸਭ ਕੁਝ ਦੱਸਿਆ ਵਾ ਵੀ ਮੁੰਡਾ ਸਿੱਧਾ ਵਾ, ਤੁਹਾਡੀ ਕੁੜੀ ਆ ਬਹੁਤ ਤੇਜ਼ ਤੇ ਸਾਰੇ ਕੰਮ ਤੂੰ ਕਰਨ ਡਈ ਆ ਉੱਥੇ।
ਆਹ ਤੇ ਚਾਚਾ ਜੀ ਝੂਠ ਹੀ ਨਾ ਲਾਉਣ ਡੇ ਸਾਰੇ ਜਾਣੇ ਹੁਣ।
ਨਹੀਂ, ਤੂੰ ਨਹੀਂ ਘਰੋਂ ਕੱਢੇ, ਵੇਲੀ ਰਹਿਣ ਡੇ ਕਿ ਨਹੀਂ ਰਹਿਣ ਡੇ, ਇਹ ਦੱਸ ਪਹਿਲਾਂ ਮੈਨੂੰ।
ਮੈਂ ਮ- ਮੈਂ ਮੰਨਦੀ ਮੈਂ ਘਰੋਂ ਕੱਢਿਆ ਵਾ, ਜਦੋਂ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ ਤੇ ਫਿਰ ਘਰੋਂ ਹੀ ਨਿਕਲਣਾ ਸੀ।
ਨਹੀਂ, ਕਿਹੜੇ ਮਾੜੇ ਕੰਮ ਕੀਤੇ ਮੈਨੂੰ ਦੱਸ ਨਾ।
ਤਾਨੇ ਮਿਹਣੇ ਮਾਰਦੀ ਸੀ ਸੱਸ।
ਤੇ ਜੇ ਤਾਨੇ ਮਿਹਣੇ ਮਾਰਦੀ ਸੀ ਤੇ ਉਦੋਂ ਤੈਨੂੰ ਕਹਿ ਕੇ ਆਏ ਹਾਂ ਵੀ ਸਾਡੇ ਨਾਲ ਗੱਲ ਕਰੀ, ਅਸੀਂ ਆਪੇ ਪੁੱਛਾਂਗੇ, ਫੇਰ ਤੂੰ ਆਪ ਜ਼ਿਆਦਾ ਕਿਉਂ ਬਣੀ ਸਾਨੂੰ ਦੱਸਦੀ।
ਉਹ ਮੇਰੀ ਗੱਲ ਸੁਣ ਰਮਨ, ਇਹ ਗਲਤ ਵਾ ਬਿਲਕੁਲ ਹੀ। ਨਾਲੇ ਤੇ ਉਹਨਾਂ ਨੇ ਪੈਲੀ ਇਹਦੇ ਨਾਲ ਲਾਈ ਆ, ਸਾਰੇ ਕੰਮ ਇਹਦੇ ਕਰਨ ਡੇ ਆ।
ਉਹਨਾਂ ਕਿੱਥੋਂ ਲਾਈ ਆ? ਅਨਪੜ੍ਹ ਤੇ ਖੁਥੜੇ ਹੈਗੇ ਆ, ਇਹਨੇ ਚੁੱਪ ਕਰਕੇ ਗੂਠੇ ਉਹਨਾਂ ਦੇ ਲਵਾ ਲਏ ਹੋਣੇ ਆ ਤੇ ਆਪਣੇ ਨਾਂ ਕਰਵਾ ਲਈ ਆ।
ਤੇ ਮੈਂ ਹੌਲੀ ਹੌਲੀ ਦਲਜੀਤ ਦੇ ਨਾਂ ਕਰਵਾ ਹੀ ਦੇਣੀ ਸੀ ਜੇ ਇੰਨਾ ਕੰਮ ਨਾ ਵਧਾਉਂਦੇ ਤੇ।
ਤੇ ਤੂੰ ਸਿੱਧੀ ਦਲਜੀਤ ਦੇ ਨਾਲ ਲਵਾਉਂਦੀ, ਤੂੰ ਆਪਣੇ ਨਾਂ ਕਿਉਂ ਲਵਾਈ?
ਉਹ ਇਹ ਵੀ ਸਿੱਧੇ ਜੇ ਹੈਗੇ, ਤੁਹਾਨੂੰ ਦੱਸਣ ਤੇ ਮੈਂ ਡਈ ਆ ਕਿ ਲਵਲੀ ਤੇ ਰੁਪਿੰਦਰ ਜਿਹੜੇ ਨਾ ਬੜੇ ਚਲਾਕ ਵਾ।
ਸੰਦੀਪ ਜੇ ਤੂੰ ਕਵੇਂ ਨਾ ਵੀ ਅਸੀਂ ਤੇਰਾ ਸਾਥ ਦਈਏ, ਆ ਜੋੜੇ ਹੱਥ, ਜਾ ਇੱਥੋਂ ਚਲ ਜਾ, ਜਾ ਕੇ ਤਾਂ ਉਹਨਾਂ ਕੋਲ ਮਾਫੀ ਮੰਗ ਲਾ।
ਮੈਂ ਤਾਂ ਸੋਚਿਆ ਸੀ ਕਿ ਚਾਚੀ ਹੁਣੀ ਸਾਥ ਦੇਣਗੇ, ਤੁਸੀਂ ਵੀ ਅੱਗੇ ਚਾਰ ਸੁਣਾਤੀਆਂ।
ਕੰਮ ਕੋਈ ਸਵਾਦ ਦਾ ਕਰਕੇ ਆਈ ਹੋਏ ਤੇ ਤੇਰਾ ਸਾਥ ਦਈਏ।
ਗਲਤ ਜਾਣਿਆਂ ਦਾ ਸਾਡੇ ਕੋਲ ਸਾਥ ਨਹੀਂ ਦਿੱਤਾ ਜਾਂਦਾ, ਉੱਥੇ ਜਾ ਕੇ ਬੇਇੱਜ਼ਤੀ ਕਰਾਉਣੀ ਅਸੀਂ।
ਸੱਸ ਸਹੁਰਾ ਸੱਸ ਸਹੁਰਾ ਘਰੋਂ ਕੱਢਦੇ ਆ ਤੇ ਤੁਸੀਂ ਮੇਰਾ ਸਾਥ ਦਿਓ।
ਮੇਰੀ ਸੁਣੋ ਗੱਲ, ਰੱਬ ਨਾ ਕਰੇ ਕੱਲ ਨੂੰ ਇਹਦੇ ਸਹੁਰੇ ਨੂੰ ਕੁਝ ਹੋ ਜੇ, ਅਸੀਂ ਕਿਹੜਾ ਮੂੰਹ ਲੈ ਕੇ ਉੱਥੇ ਜਾਵਾਂਗੇ? ਅਗਲੇ ਕਹਿਣਗੇ ਨਾ ਜਦੋਂ ਦੀ ਜਾ ਕੇ ਤੁਹਾਡੀ ਕੁੜੀ ਬੈਠੀ ਤੁਹਾਨੂੰ ਇਹਨਾਂ ਇੱਕ ਗੱਲ ਨਹੀਂ ਦੱਸੀ, ਤੁਸੀਂ ਆਉਂਦੇ ਤੇ ਸਹੀ। ਮੈਨੂੰ ਤਾਂ ਸ਼ਰਮ ਮਾਰਨ ਡਈ ਆ ਜਿੱਦਾਂ ਦੱਸਣ ਡਏ ਜੇ ਵੀ ਉਹ ਠੀਕ ਨਹੀਂ ਹੈਗਾ।
ਉਹ ਤੂੰ ਏਦਾਂ ਕਰ, ਅਜੇ ਇੱਥੇ ਹੀ ਹੋਣੀ ਐ, ਇਹਨੂੰ ਆਵਾਜ਼ ਮਾਰ ਕੇ ਸਮਝਾ।
ਮੈਂ ਨੀ ਆਵਾਜ਼ ਮਾਰਨੀ, ਜਾਣ ਦੇ ਇਹਨੂੰ।
ਵੀ ਸਾਡੇ ਬੁੱਢੇ ਬਾਰੇ ਕਿਉਂ ਧੌਲੇ ਪਟਾਉਣੇ ਆ?
ਤੇ ਜਿਹੜੀ ਮਾਂ ਵਾ ਉਹ ਨੀ ਸਮਝਾ ਸਕਦੀ?
ਰਮਨ ਮਾਂ ਵਿਚਾਰੀ ਕੀ ਕਰੇ, ਉਹ ਤਾਂ ਬਥੇਰਾ ਕਹਿਣ ਡਈ ਆ ਵੀ ਕੁੜੀਏ ਜਾ ਕੇ ਮਾਫੀ ਮੰਗ ਲਾ।
ਕੋਈ ਗੱਲ ਨਹੀਂ, ਜਿੰਨੀ ਕਿ ਇਹਦੀ ਹੋ ਗਈ ਆ ਨਾ, ਹੁਣ ਆਪੇ ਜਾ ਕੇ ਮਾਫੀ ਮੰਗੂਗੀ, ਵੇਖ ਲਿਓ ਨਾ ਮੰਗੀ ਤੇ।
ਚਲੋ ਨਾ ਮੰਗੂਗੀ ਤਾਂ ਆਪੇ ਭੁਗਤੂਗੀ ਫਿਰ।
ਮੰਮੀ ਹਵੇਲੀ ਗਏ ਸੀ?
ਆਹੋ।
ਪਾਣੀ ਪੀ ਲਓ।
ਨਹੀਂ, ਮੈਂ ਨੀ ਪੀਣਾ ਤੇਰੇ ਹੱਥਾਂ ਦਾ ਪਾਣੀ।
ਮੰਮੀ ਪਾਣੀ ਨਾਲ ਕਾਹਦਾ ਗੁੱਸਾ ਵਾ?
ਨਹੀਂ, ਮੈਂ ਪੀਣਾ ਹੀ ਨਹੀਂ ਤੇਰੇ ਕੋਲ।
ਇਹ ਕਿਦਾਂ ਦੀ ਗੱਲ ਹੋਈ ਭਲਾ, ਪਾਣੀ ਨਹੀਂ ਪੀਣਾ ਤੁਸੀਂ?
ਨਹੀਂ, ਬਾਹਰ ਲੋਕੀ ਮੈਨੂੰ ਕਹਿੰਦੇ ਮੂੰਹ ਨਹੀਂ ਕੱਢਣ ਦੇਣੇ, ਬੱਤੀ ਬੱਤੀ ਲੋਕੀ ਗੱਲਾਂ ਕਰਨ ਡਏ ਨੇ, ਤੈਨੂੰ ਗੱਲਾਂ ਆਉਂਦੀਆਂ ਘਰ ਬੈਠੀ ਨੂੰ।
ਤੇ ਮੰਮੀ ਤੁਸੀਂ ਲੋਕਾਂ ਦੀ ਕਿਉਂ ਸੁਣਦੇ ਆ?
ਤੇ ਲੋਕਾਂ ਦੇ ਮੈਂ ਮੂੰਹ ਫੜ ਲਾਂ ਜਾ ਕੇ ਹੁਣ ਵੀ ਤੁਸੀਂ ਕਿਉਂ ਕਰਦੇ ਜੇ?
ਤੇ ਤੁਸੀਂ ਅੱਗੇ ਜਵਾਬ ਦੇਣਾ ਸੀ ਨਾ।
ਨੀ ਕੀ ਮੈਂ ਜਵਾਬ ਦੇਵਾਂ ਲੋਕਾਂ ਨੂੰ ਬਾਹਰ? ਝੂਠੇ ਤੇ ਅਸੀਂ ਅੱਗੇ ਹੈਗੇ ਆ। ਲੋਕੀ ਇਹੋ ਕਹਿੰਦੇ ਨੇ ਸੱਸ ਸਹੁਰੇ ਨੂੰ ਬਾਹਰ ਕੱਢ ਕੇ ਆ ਗਈ ਐ।
ਮੰਮੀ ਤੁਸੀਂ ਬਸ ਨਾ ਇੱਕੋ ਹੀ ਗੱਲ ਕਰੀ ਜਾਂਦੇ ਬਾਰ-ਬਾਰ, ਸੱਸ ਸਹੁਰੇ ਨੂੰ ਕੱਢ ਦਿੱਤਾ ਵਾ। ਮੇਰੀ ਗਲਤੀ ਕੱਢੀ ਜਾਂਦੇ ਤੁਸੀਂ, ਉਹਨਾਂ ਦੀ ਗਲਤੀ ਤੇ ਕੱਢਦੇ ਹੀ ਨਹੀਂ ਆ।
ਜਦੋਂ ਗਲਤੀ ਤੇਰੀ ਹੈ ਤੇ ਮੈਂ ਉਹਨਾਂ 'ਚ ਕਿਸ ਤਰ੍ਹਾਂ ਕੱਢਦਾ? ਇੱਕ ਤਾਂ ਉਹਨਾਂ ਨੂੰ ਬਾਹਰ ਕੱਢਿਆ, ਇੱਕ ਤੂੰ ਜਿੰਦਾ ਮਾਰ ਕੇ ਆ ਗਈ, ਉਹ ਬਹਿਣ ਕਿੱਥੇ?
ਉਹ ਕੋਈ ਗੱਲ ਨਹੀਂ, ਹਵੇਲੀ ਬਥੇਰਾ ਥਾਂ ਵਾ ਬਹਿਣ ਨੂੰ, ਕਿਤੇ ਨਹੀਂ ਕੁਝ ਹੋ ਚੱਲਿਆ ਉਹਨਾਂ ਨੂੰ।
ਜੇ ਤੈਨੂੰ ਜੇ ਤੈਨੂੰ ਵੇਲੀ ਦਿਹਾੜੀ ਬਹਿਣਾ ਪਿਆ ਤੂੰ ਬਹਿ ਜਾ।
ਮੈਂ ਕੋ ਬਹਿਣਾ ਵਾ, ਉਹਨਾਂ ਨੇ ਕੰਮ ਹੀ ਇਦਾਂ ਦੇ ਕੀਤੇ ਤੇ ਹਵੇਲੀ ਜਾਣਾ ਹੀ ਫਿਰ।
ਹੈਂ? ਕੰਮ ਤੂੰ ਇੱਕ ਨਹੀਂ ਸੰਦੀਪ ਸਿੱਧਾ ਕੀਤਾ ਵੀ ਇੱਕ ਹੀ ਮੈਂ ਸਿੱਧਾ ਕਰ ਲਾਂ ਕਿਤੇ ਮੈਂ।
ਮੰਮੀ ਪਹਿਲਾਂ ਗਲਤੀ ਤੁਹਾਡੀ ਆ, ਤੁਸੀਂ ਵਿਆਹ ਕਿਉਂ ਕੀਤਾ ਮੇਰਾ ਉੱਥੇ? ਸਿੱਧੇ ਜਿਹੇ ਨਾਲ ਵਿਆਹ ਦਿੱਤਾ ਵਾ। ਉਦੋਂ ਮੈਂ ਤੁਹਾਨੂੰ ਮਨਾ ਵੀ ਕੀਤਾ ਸੀ ਕਿ ਮੈਂ ਅੱਗੇ ਪੜ੍ਹਨਾ ਵਾ, ਨਾ ਉਹਨਾਂ ਨੇ ਅੱਗੇ ਪੜ੍ਹਾਇਆ। ਇੱਥੇ ਪਹਿਲਾਂ ਕਹਿੰਦੇ ਕੋਈ ਗੱਲ ਨਹੀਂ ਪੜ੍ਹਾਵਾਂਗੇ ਪੜ੍ਹਾਵਾਂਗੇ।
ਨਹੀਂ ਜੇ ਨਹੀਂ, ਜਿਹੜਾ ਇਹ ਸੱਸ ਸਹੁਰਾ ਹੁੰਦਾ ਨਾ, ਉਹ ਮਾਂ ਪਿਓ ਹੁੰਦਾ ਵਾ। ਇਹ ਜਿਹੜਾ ਮਾਂ ਪਿਓ ਇਹ ਨਹੀਂ ਤੇਰਾ ਮਾਂ ਪਿਓ, ਉਹ ਹੁੰਦੇ ਨੇ ਗਾੜੀ ਮਾਂ ਪਿਓ। ਜੇ ਤੇਰਾ ਪਿਓ ਹੈ ਨਹੀਂ ਨਾ ਸਿਰ ਤੇ, ਤੇ ਤੂੰ ਉਹਨੂੰ ਪਿਓ ਬਣਾਉਂਦੀ ਤੇ ਤੈਨੂੰ ਸਾਰੇ ਹੀ ਉਹਨਾਂ ਚ ਚੰਗਾ ਸਮਝਣਾ ਸੀ ਉਹਨਾਂ ਨੇ।
ਮੰਮੀ ਮੈਂ ਤਾਂ ਇਹਨਾਂ ਨੂੰ ਮਾਂ ਪਿਓ ਬਣਾਇਆ ਸੀ, ਉਹ ਅੱਗੇ ਨਹੀਂ ਬਣੇ, ਠੀਕ ਆ ਨਾ?
ਜੇ ਤੇ ਜਾ ਕੇ ਉੱਥੇ ਮਾਫੀ ਮੰਗ ਲੇਂਗੀ ਤੇ ਮੇਰੇ ਨਾਲ ਤੇਰਾ ਰਿਸ਼ਤਾ ਵਾ, ਤੇ ਜੇ ਨਾ ਨਾ ਮੰਗੇਂਗੀ ਤੇ ਮੇਰੇ ਨਾਲ ਰਿਸ਼ਤਾ ਕੋਈ ਨਹੀਂ ਤੇਰਾ।
ਮੰਮੀ ਮੈਂ ਮਾਫੀ ਕਾਹਦੀ ਮੰਗਾ ਉਹਨਾਂ ਕੋਲੋਂ ਜਦੋਂ ਗਲਤੀ ਨਹੀਂ ਮੇਰੀ? ਮੈਂ ਬਾਰ-ਬਾਰ ਇੱਕੋ ਗੱਲ ਕਰਨ ਡਈ ਆ ਕਿ ਮੇਰੀ ਜਦੋਂ ਗਲਤੀ ਨਹੀਂ ਹੈਗੀ।
ਗਲਤੀਆਂ ਹੀ ਤੇਰੀਆਂ ਵਾ ਸਾਰੀਆਂ, ਉਹਨਾਂ 'ਚ ਗਲਤੀ ਕਾਹਦੀ ਆ?
ਜੇ ਗਲਤੀ ਆ ਨਾ ਤੇ ਫਿਰ ਮੈਨੂੰ ਮਾਰ ਦਿਓ,
ਮਰ ਜਾ ਫਿਰ ਖਾ ਕੇ ਗੁਰ ਕੰਜਾ।
ਤੁਸੀਂ ਸੌਖੇ ਹੋ ਜਾਓ ਫਿਰ।
ਹਾਂ, ਆਹ ਜਿਹੜਾ ਰੋਜ਼ ਦਾ ਕਲੇਸ਼ ਹੈ, ਇਹ ਕਿਤੇ ਮੁੱਕ ਜੂਗਾ?
ਕਾਹਦਾ ਕਲੇਸ਼ ਆ? ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ ਆ। ਮੈਂ ਉਦੋਂ ਦੀ ਗੱਲ ਛੇੜੀ ਕੋਈ? ਜੇ ਨਹੀਂ ਸਾਥ ਦੇਣਾ ਕੋਈ ਗੱਲ ਨਹੀਂ, ਚੁੱਪ ਕੀਤੇ ਰਹੋ ਤੁਸੀਂ।
ਨਾ ਹੀ ਸਾਥ ਦੇਣਾ ਸੀ ਤੇ ਨਾ ਹੀ ਘਰ ਰੱਖਣਾ ਹੀ ਆ ਤੈਨੂੰ, ਸਿੱਧੀ ਜਿਹੜੀ ਗੱਲ ਵਾ।
ਚਲੋ ਠੀਕ ਆ, ਕੋਈ ਗੱਲ ਨਹੀਂ, ਨਹੀਂ ਦੇਣਾ।
ਆਹੋ,
ਪਾਣੀ ਪੀਣਾ ਪੀ ਲਓ, ਨਹੀਂ ਪੀਣਾ ਤਾਂ ਮੈਂ ਲੈ ਚੱਲੀ ਆ।
ਜਾ ਲੈ ਜਾ ਚੁੱਕ ਕੇ ਪਾਣੀ ਇੱਥੋਂ। ਏਦਾਂ ਸੱਤੀ ਕੱਪੜੀ ਅੱਗ ਲੱਗਦੀ ਜਦੋਂ ਆਖੋ ਇਹਨੂੰ।
ਹੱਦ ਹੀ ਮੁਕਾਤੀ ਆ ਕਿਤੇ ਕੁੜੀ ਨੇ ਤੇ ਕਿਤੇ।
ਹੈਲੋ।
ਆ ਜਿਹੜੀ ਹੈਲੋ ਜੀ ਹੈ ਨਾ, ਇਹ ਆਪਣੇ ਕੋਲ ਹੀ ਰੱਖ, ਠੀਕ ਆ ਨਾ? ਆ ਜਿਹੜੇ ਤੂੰ ਤਲਾਕ ਦੀਆਂ ਧਮਕੀਆਂ ਦਿੰਨਾ ਵਾ ਨਾ, ਇਹ ਤਲਾਕ ਮੂੰਹ ਨਾਲ ਨਹੀਂ ਹੁੰਦੇ ਹੁੰਦੇ। ਜੇ ਤੇਰੇ ਤੇ ਇੰਨੀ ਹਿੰਮਤ ਵਾ ਨਾ, ਤੇ ਇੱਥੇ ਆ ਕੇ ਕਰਵਾ ਕੇ ਦੱਸ ਮੈਨੂੰ ਸਾਈਨ।
ਮੇਰੀ ਗੱਲ ਸੁਣ, ਮੈਂ ਤੈਨੂੰ ਫੋਨ ਕੀਤਾ ਵਾ, ਆਪੇ ਫੋਨ ਕਰਨ ਦੀ ਹੈ ਨਾ ਬਾਰ-ਬਾਰ।
ਮੈਂ ਤਾਂ ਹੀ ਫੋਨ ਕੀਤਾ ਵਾ ਕਿ ਆ ਜਿਹੜੀਆਂ ਧਮਕੀਆਂ ਇਹ ਦੇਣੀਆਂ ਨਾ, ਇਹ ਬੰਦ ਕਰ ਦੇ, ਠੀਕ ਆ ਨਾ? ਜੇ ਕੱਲ ਨੂੰ ਮੇਰੀ ਮਾਂ ਨੂੰ ਕੁਝ ਹੋ,
ਜਿੰਨਾ ਟਾਈਮ ਤੈਨੂੰ ਅਕਲ ਨਾ ਨਾ ਆਈ, ਮੇਰੀ ਸੁਣ ਲੈ ਗੱਲ, ਜਿੰਨਾ ਟਾਈਮ ਤੈਨੂੰ ਅਕਲ ਨਾ ਨਾ ਆਈ, ਇਹ ਭੁੱਲ ਜਾ, ਤੂੰ ਇਹ ਘਰ ਚ ਆ ਜਾਏਂਗੀ ਹੁਣ ਤੂੰ।
ਉਹ ਕੋਈ ਗੱਲ ਨਹੀਂ, ਮੈਨੂੰ ਵੀ ਸ਼ੌਕ ਨਹੀਂ ਚੜਿਆ ਤੁਹਾਡੇ ਘਰ ਆਉਣ ਦਾ ਤੇ ਨਾ ਹੀ ਮੈਂ ਆਉਣਾ ਵਾ।
ਤੇ ਕੋਈ ਗੱਲ ਨਹੀਂ, ਮੈਂ ਕਿਹੜਾ ਤੈਨੂੰ ਫੋਨ ਕੀਤਾ ਵਾ, ਆਪ ਹੀ ਫੋਨ ਲਾਉਣ ਡਈ ਆ।
ਆ ਮੇਰੀ ਮੇਰੀ ਮਾਂ ਨੂੰ ਫੋਨ ਕਰ ਕਰਕੇ ਬਾਰ-ਬਾਰ ਕਹਿਣਾ ਨਾ ਤਲਾਕ ਦੇ ਦੇਣਾ ਵਾ।
ਆਹੋ ਦੇਣਾ ਮੈਂ,
ਜੇ ਮੇਰੀ ਮਾਂ ਨੂੰ ਮੇਰੀ ਮਾਂ ਨੂੰ ਕੁਝ ਹੋ ਗਿਆ ਨਾ ਕੱਲ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਮੈਂ ਦੇਣਾ ਵਾ, ਕੋਈ ਗੱਲ ਨਹੀਂ। ਤੇ ਕਰਵਾਉਣ ਕੌਣ ਡਿਆ ਵਾ? ਤੂੰ ਹੋ ਕਰਵਾਉਣ ਡਈ ਆ।
ਆ ਜਿਨ੍ਹਾਂ ਦੇ ਮਗਰ ਲੱਗ ਕੇ ਨਾ ਤੂੰ ਤਲਾਕ ਦੀਆਂ ਗੱਲਾਂ ਕਰਨ ਡਿਆ ਵਾ ਨਾ, ਇਹਨਾਂ ਨੇ ਕੁਛ ਨਹੀਂ ਦੇਣਾ ਤੈਨੂੰ, ਤੇਰਾ ਘਰ ਉਜਾੜਨ ਡੇ ਆ।
ਕੋਈ ਗੱਲ ਨਹੀਂ, ਮੈਂ ਜੋ ਕਰਨ ਡਿਆ ਵਾ ਨਾ ਆਪਣੀ ਮਰਜ਼ੀ ਨਾਲ ਕਰਨ ਡਿਆ ਵਾ। ਮੈਂ ਆਪਣਾ ਮਾਂ ਪਿਓ ਵੇਖਣਾ ਵਾ, ਤੈਨੂੰ ਨਹੀਂ ਵੇਖਣਾ।
ਠੀਕ ਆ, ਕਰੀ ਜਾ ਆਪਣੀਆਂ ਮਰਜ਼ੀਆਂ, ਤੇ ਜਿੰਨਾ ਚਿਰ ਮੈਂ ਸਾਈਨ ਨਹੀਂ ਕਰੂੰਗੀ ਓਨਾ ਚਿਰ ਤਲਾਕ ਕਿੱਦਾਂ ਹੋ ਜਾਊਗਾ?
ਤੇ ਕੋਈ ਗੱਲ ਨਹੀਂ, ਫਿਰ ਇਹ ਘਰ 'ਚ ਵੀ ਨਹੀਂ ਆਏਂਗੀ, ਠੀਕ ਹੈ ਨਾ? ਆ ਗਏ ਅਸੀਂ ਤਾਲੇ ਤੋੜ ਕੇ ਆਪਣੇ ਘਰ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਆਓ, ਮੈਨੂੰ ਨਹੀਂ ਕੋਈ ਟੈਨਸ਼ਨ ਹੈਗੀ।
ਬੜੇ ਤਾਲੇ ਮਾਰ ਕੇ ਗਈ ਸੀ ਨਾ, ਆਜੂਗੀ ਅਕਲ ਚੰਗੀ ਤਰ੍ਹਾਂ ਹੀ ਹੁਣ ਤੈਨੂੰ ਵੀ। ਜੇ ਸੰਦੀਪ ਟੈਨਸ਼ਨ ਤੈਨੂੰ ਨਹੀਂ ਨਾ ਕੋਈ, ਟੈਨਸ਼ਨ ਮੈਨੂੰ ਵੀ ਕੋਈ ਨਹੀਂ ਆ। ਭਾਵੇਂ ਤੂੰ ਦੋ ਮਹੀਨੇ ਰਹਿ, ਭਾਵੇਂ ਸਾਲ ਰਹਿ, ਲੈਣ ਤੈਨੂੰ ਮੈਂ ਵੀ ਨਹੀਂ ਆਉਂਦਾ।
ਉਹ ਕੋਈ ਗੱਲ ਨੀ, ਕੋਈ ਗੱਲ ਨਹੀਂ, ਇੱਕ ਵਾਰੀ ਵਿਆਹ ਹੋ ਗਿਆ ਨਾ, ਬਾਰ-ਬਾਰ ਨਹੀਂ ਹੁੰਦੇ ਹੁੰਦੇ।
ਕੋਈ ਗੱਲ ਨਹੀਂ, ਰੱਬ ਵੇਂਹਦਾ ਹੀ ਹੈ ਨਾ ਸਭ ਕੋ, ਕੌਣ ਕਹਿੰਦਾ ਧੱਕਾ ਕਰਨ ਡਿਆ ਵਾ।
ਆਹੋ, ਤੁਸੀਂ ਤੇ ਜਿੱਦਾਂ ਧੱਕਾ ਕੀਤਾ ਹੀ ਨਹੀਂ ਮੇਰੇ ਨਾਲ ਹਨਾ।
ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਠੀਕ ਹੈ ਨਾ ਵਾਧੂ, ਤੇ ਮੈਨੂੰ ਫੋਨ ਨਾ ਕਰਿਆ ਕਰ।
ਆਹ ਉਦੋਂ ਬੜਾ ਭੋਲਾ ਜਿਹਾ ਬਣਦਾ ਸੀ ਨਾ,
ਜਦੋਂ ਅਕਲ ਆ ਜਾਊਗੀ ਨਾ, ਤੂੰ ਉਦੋਂ ਇੱਥੇ ਆ ਜੀ।
ਕੱਪੜੇ ਪਾਉਣ ਦਾ ਤੈਨੂੰ ਚੱਜ ਨਹੀਂ ਸੀ, ਉਹ ਵੀ ਮੈਂ ਸਿਖਾਇਆ ਤੈਨੂੰ।
ਕੋਈ ਗੱਲ ਨਹੀਂ, ਜੇ ਸਿਖਾਇਆ ਵਾ ਨਾ ਤੇ ਚੰਗੇ ਕੰਮ ਤਾਂ ਨਹੀਂ ਕਰਕੇ ਗਈ ਇੱਥੇ। ਕੱਪੜੇ ਪਾਉਂਦਾ ਚੱਜ ਤੇ ਕੀਤਾ ਚੰਗਾ ਕੀ ਹੈ ਤੂੰ?
ਕਾਹਦੇ ਚੰਗੇ ਕੰਮ ਨਹੀਂ ਕੀਤੇ ਮੈਂ?
ਮਾਂ ਪਿਓ ਨੂੰ ਤੂੰ ਘਰੋਂ ਕੱਢ ਕੇ ਚਲ ਗਈ ਆ।
ਤੇ ਮਾਂ ਪਿਓ ਨੇ ਬੜਾ ਚੰਗਾ ਕੰਮ ਕੀਤਾ ਸੀ। ਮੈਂ ਇਹਦੇ ਵਿੱਚ ਗਲਤੀ
ਉਹ ਸੰਦੀਪ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਠੀਕ ਹੈ ਨਾ? ਫੋਨ ਕੱਟ ਆਪਣਾ।
ਉਹ ਮੈਨੂੰ ਵੀ ਸ਼ੌਂਕ ਨਹੀਂ ਚੜਿਆ, ਠੀਕ ਆ ਨਾ?
ਚੰਗਾ ਫਿਰ ਫੋਨ ਨਾ ਲਾਈ ਮੈਨੂੰ ਹੁਣ,
ਆ ਜਿਹੜੀਆਂ ਧਮਕੀਆਂ ਧਮਕੀਆਂ ਦੇਣੀਆਂ ਨਾ, ਇਹ ਬੰਦ ਕਰ ਦੇ, ਠੀਕ ਆ?
ਤੇ ਮੈਨੂੰ ਫੋਨ ਨਾ ਲਾਈ ਚੰਗਾ। ਇਹਨੂੰ ਅਕਲ ਨਹੀਂ ਆ ਸਕਦੀ ਤੱਕ ਮੈਨੂੰ ਲੱਗਦਾ। ਕੋਈ ਗੱਲ ਨਹੀਂ, ਲੈਣ ਮੈਂ ਵੀ ਨਹੀਂ ਜਾਂਦਾ, ਇਹ ਆਪੇ ਆਊਗੀ ਦੁਖੀ ਹੋ ਕੇ।
ਰੁਪਿੰਦਰ, ਉੱਦਾਂ ਨਾ ਚੱਲ ਵਧੀਆ ਹੋ ਗਿਆ ਵਾ ਕਿ ਆਪਣੇ ਘਰ ਆ ਗਏ ਆ।
ਹਾਂਜੀ।
ਹਨਾ, ਉੱਥੇ ਤੇ ਐਵੇਂ ਫਸੇ ਸੀ ਜਾ ਕੇ, ਡਰਦੇ ਹੀ ਨਹੀਂ ਸੀ ਆਉਣ ਡੇ ਵਿਚਾਰੇ ਕੇ ਵੀ ਉਹਨੇ ਪਤਾ ਨਹੀਂ ਕੀ ਫੱਟ ਮਾਰ ਦੇਣਾ ਵਾ ਆਣ ਕੇ ਇਹਨਾਂ ਨੂੰ।
ਉਹ ਚਲੋ ਵਧੀਆ ਵਾ, ਆਪਣੇ ਘਰ ਨਾਲ ਦੀ ਰੀਸ ਥੋੜਾ ਵਾ। ਹੁਣ ਕੀ ਵਿਚਾਰੇ ਉਹ ਜਗ੍ਹਾ ਹੈਗੀ ਸੀ ਰਹਿਣ ਨੂੰ ਜਿੱਥੇ ਉਹ ਰਹਿੰਦੇ ਸੀ। ਚੱਲ ਆਪਣੇ ਘਰ ਆਏ ਆ, ਬੰਦਾ ਬਹੇ ਖਲੋਏ, ਰੋਟੀ ਪਾਣੀ ਪਕਾਵੇ ਖਾਵੇ, ਕਿੰਨਾ ਹੁੰਦਾ ਆ।
ਉਹ ਉਹ ਤੇ ਗੱਲ ਵਾ। ਮੁੜ ਕੇ ਚਾਚੀ ਤੇ ਨਹੀਂ ਆਈ ਇੱਧਰ?
ਨਹੀਂ, ਉਹ ਤਾਂ ਨਹੀਂ ਗੇ ਆਏ ਹੈਗੇ ਇੱਧਰ।
ਹੂੰ।
ਤੇ ਓਦਾਂ ਨਾ ਮੇਰੀ ਗੱਲ ਸੁਣੋ ਇੱਕ ਧਿਆਨ ਦੇ ਨਾਲ।
ਦੱਸੋ।
ਤੁਸੀਂ ਦਲਜੀਤ ਨੂੰ ਨਾ ਬਾਰ-ਬਾਰ ਨਾ ਕਹੋ ਵੀ ਉਹਨੂੰ ਸੰਦੀਪ ਨੂੰ ਉੱਥੋਂ ਲੈ ਕੇ ਆਈਏ, ਚਾਹੇ ਕਿੱਦਾਂ ਕਰੀਏ।
ਹੂੰ।
ਉਹਨੂੰ ਉੱਥੇ ਰਹਿਣ ਦਿਓ ਜਿੱਥੇ ਗਈ ਆ।
ਉਹ ਜਦੋਂ ਇਧਰੋਂ ਵੀ ਥੋੜਾ ਜਿਹਾ ਗਈ ਨਾ ਤੇ ਉਧਰੋਂ ਉਹਨਾਂ ਨੇ ਵੀ ਘਲਾਉਣੀ ਆ, ਕਿੰਨਾ ਕੁ ਚਿਰ ਮਾਂ ਨੇ ਰੱਖਣੀ ਆ।
ਉਹ ਆਹੋ। ਨਹੀਂ, ਉਦਾਂ ਮੈਂ ਤੇਰੇ ਹੁੰਦਿਆਂ ਕਿਹਾ ਸੀ ਕਿ ਦੋ ਕੁ ਦਿਨ ਰੁਕ ਜਾ ਜੀ, ਕੋਈ ਗੱਲ ਨਹੀਂ, ਤੇ ਤੁਸੀਂ ਘਰ ਤੇ ਚੱਲੋ, ਫੇਰ ਹੀ ਆਏ ਸੀ ਉੱਥੋਂ।
ਮੈਂ ਤਾਂ ਨਾ ਦਲਜੀਤ ਦਾ ਗੁੱਸਾ ਪਹਿਲੀ ਵਾਰ ਵੇਖਿਆ ਵਾ, ਨਹੀਂ ਤੇ ਉਹਨੂੰ ਅੱਜ ਤੱਕ ਮੈਂ ਕਦੀ ਗੱਲ ਕਰਦੇ ਨੂੰ ਵੇਖਿਆ ਨਹੀਂ ਚਾਹੀਦੇ ਨਾਲ। ਹੁਣ ਉਹਨੇ ਥੋੜਾ ਬਹੁਤਾ ਆਪਣਾ ਸਟੈਂਡ ਲਿਆ ਵਾ ਨਾ ਘਰ ਦੇ ਵਿੱਚ, ਤੇ ਹੁਣ ਵੇਖ ਲਓ ਮੰਮੀ ਡੈਡੀ ਵੱਲ ਦੀ ਵੀ ਆਪਣੇ ਦੀ ਗੱਲ ਦਿਆ ਕਰਨ।
ਉਹ ਉਦਾਂ ਵੀ ਨਾ। ਹੂੰ ਹੂੰ। ਆਹੋ।
ਉਹਨੂੰ ਮਾਲੂਮ ਹੋਇਆ ਵਾ, ਪਤਾ ਲੱਗਾ ਵਾ ਵੀ ਸਾਡੇ ਘਰ ਕੀ ਬਣਨ ਦਿਆ ਵਾ। ਅੱਗੇ ਤੋਂ ਉਹਨੇ ਅੱਖਾਂ ਤੇ ਪੱਟੀ ਵੱਜੀ ਸੀ, ਜੋ ਉਹ ਕਹਿੰਦੀ ਸੀ ਉਦਾਂ ਹੀ ਉਹ ਕਰੀ ਜਾਂਦਾ ਸੀ।
ਉਦਾਂ ਵੀ ਫਰਕ ਪੈ ਗਿਆ ਵਾ ਹੁਣੀ ਬੋਲਣੀ 'ਚ ਵੀ।
ਨਾ।
ਅੱਗੇ ਤੇ ਐਵੇਂ ਸਿੱਧੀਆਂ ਜਿਹੀਆਂ ਗੱਲਾਂ ਕਰਦਾ ਹੁੰਦਾ ਸੀ।
ਫਿਰ ਵੀ ਬੰਦੇ ਨੂੰ ਅਕਲ ਤੇ ਆ ਹੀ ਜਾਂਦੀ ਹੈ।
ਕੋਈ ਅਕਲ ਤੇ ਉਹਨੂੰ ਵਿਚਾਰੇ ਨੂੰ ਹੈਗੀ ਸੀ, ਰਹਿੰਦੀ ਖੁੰਦੀ ਉਹਨੇ ਮਾਰਤੀ ਆਣ ਕੇ।
ਉਹ ਪਤਾ ਨਾ ਗੱਲ ਕੀ ਹੈ, ਕੁਛ ਰੱਬ ਵੱਲੋਂ ਹੀ ਹੋ ਜਾਂਦਾ ਥੋੜਾ ਬਹੁਤਾ।
ਉਹ ਚੱਲ
ਬੰਦਾ ਆਪਣੇ ਵੱਲੋਂ ਤੇ ਚੰਗਾ ਹੀ ਕਰਦਾ ਵਾ, ਕੀ ਪਤਾ ਵਾ ਵੀ ਉਹਨਾਂ ਦੇ ਨਾਲ ਇਹ ਜੇ ਆਹ ਕੁਛ ਹੋਇਆ ਵਾ ਤੇ ਕੁਛ ਚੰਗਾ ਹੀ ਨਹੀਂ ਹੋਇਆ। ਜੇ ਆਹ ਕੁਝ ਹੋਣਾ ਸੀ ਤੇ ਤਾਂ ਹੀ ਕੀ ਪਤਾ ਇਹਨੂੰ ਅਕਲ ਨਹੀਂ ਆਈ।
ਉਦਾਂ ਇਹ ਆ ਕਿ ਦਲਜੀਤ ਵੀ ਚੰਗਾ ਵਾ ਤੇ ਚਾਚਾ ਚਾਚੀ ਵੀ ਚੰਗੇ ਆ, ਤੇ ਇਹਨਾਂ ਆਪੇ ਸਾਡੇ ਪੈਸੇ ਦੇ ਦੇਣੇ ਆ। ਅਸੀਂ ਨੀ ਗਾ ਕਹਿਣਾ ਇਹਨਾਂ ਨੂੰ ਹੁਣ ਬਾਰ-ਬਾਰ। ਮੈਨੂੰ ਤੇ ਇਹਨਾਂ ਦੇ ਤਰਸ ਆਉਣ ਡਿਆ ਵਿਚਾਰਿਆਂ ਤੇ।
ਚਲੋ ਕੋਈ ਗੱਲ ਨਹੀਂ ਆ, ਜਿਹੜਾ ਸਾਡਾ ਦੋ ਲੱਖ ਆਇਆ ਵਾ ਨਾ, ਅਸੀਂ ਦੋ ਲੱਖ ਉਹਨਾਂ ਨੂੰ ਕਵਾਂਗੇ ਵੀ ਜਿਹੜੇ ਤੁਹਾਡੇ ਕੋਲ ਆਪਾਂ ਲੈਣੇ ਸੀ ਉਹ ਚੋਂ ਦੋ ਲੱਖ ਜਿਹੜਾ ਉਹ ਘੱਟ ਕਰ ਲਓ ਤੇ ਬਾਕੀ ਜਿਹੜੇ ਉਹ ਚੋਂ ਰਹਿ ਗਏ ਆ।
ਆਹੋ। ਆਹੋ। ਨਹੀਂ, ਉਹ ਹੁਣ ਨੀ ਗਾ ਅਸੀਂ ਰੱਖਣਾ। ਜੇ ਕਹਿਣਗੇ ਨਾ ਸਾਨੂੰ ਦੇ ਦਿਓ ਤੇ ਉਹ ਦੇ ਦੇਣਾ ਵਾ ਇਹਨਾਂ ਨੂੰ, ਆਪੇ ਹੌਲੀ ਹੌਲੀ ਦਿੰਦੇ ਰਹਿਣਗੇ। ਸਾਡਾ ਦਾਲ ਫੁਲਕਾ ਚੱਲਣ ਹੀ ਡਿਆ ਵਾ।
ਉਹ ਚਲੋ ਇਹਨਾਂ ਨਾਲ ਤਾਂ ਸਾਡੀ ਕੋਈ ਗੱਲਬਾਤ ਨਹੀਂ ਸੀ, ਨਾ ਕਦੀ ਚਾਚੀ ਨੇ ਕੁਛ ਕਿਹਾ ਸੀ ਪਹਿਲਾਂ ਤੇ ਨਾ ਕਦੀ ਚਾਚਾ ਜੀ ਨੇ ਗੱਲ ਕੀਤੀ ਸੀ।
ਆਹੋ। ਹੂੰ ਹੂੰ।
ਸਾਰੇ ਪੁਆੜੇ ਤੇ ਇਹਦੇ ਸੀ ਜਿਹਨੇ ਕਪੱਤ ਪਾਇਆ ਆ।
ਹੁਣ ਚਾਚੇ ਤੇ ਮੈਨੂੰ ਕਿੰਨਾ ਤਰਸ ਆਉਣ ਡਿਆ ਸੀ। ਉਹ ਕਹਿਣ ਡਿਆ ਸੀ ਵੀ ਲਵਲੀ ਤੂੰ ਟੈਨਸ਼ਨ ਨਾ ਲੈ, ਤੇਰੇ ਪੈਸੇ ਮੋੜ ਦੇਣੇ ਆ। ਮੈਂ ਤੈਨੂੰ ਇਹੋ ਗੱਲ ਕਹੀ ਵੀ ਅਸੀਂ ਤਾਂ ਤੁਹਾਨੂੰ ਘਰ ਲੈ ਕੇ ਚੱਲੇ ਆ, ਤੇ ਨਾਲੇ ਕਸੂਰ ਸਾਰਾ ਉਹਦਾ ਸੀ। ਇਹਦੇ ਵਿਚਾਰੇ ਦੰਦਾਂ ਤੋਂ ਦੰਦ ਨਹੀਂ ਚੁੱਕਦੇ।
ਚਲੋ ਫਿਰ ਵੀ ਸਿਆਣਾ ਬੰਦਾ ਸਿਆਣਾ ਹੀ ਗੱਲ ਕਰਦਾ ਵਾ। ਉਹਨਾਂ ਨੂੰ ਪਤਾ ਵਾ ਸਾਰਾ ਵੀ ਇਹਨਾਂ ਵਿਚਾਰਿਆਂ ਨਾਲ ਆਪਾਂ ਕੀ ਕੁਛ ਕਰਦੇ ਰਹੇ ਆ ਤੇ ਅਕਸਰ ਇਹੋ ਹੀ ਕੰਮ ਆਏ ਆ ਸਾਡੇ।
ਉਹ ਆਹੋ, ਇਹ ਤੇ ਹੈ ਹੀ ਆ। ਹੂੰ ਹੂੰ।
ਉਹ ਵੀ ਕੋਈ ਕੋਈ ਦਿਮਾਗ ਤੋਂ ਸੋਚੇ ਤੇ ਫੇਰ ਹੀ ਆ।
ਉਹ ਆਹੋ, ਫੇਰ ਹੀ ਆ।
ਨਾ।
ਉਹ ਚੱਲ ਕੋਈ ਗੱਲ ਨਹੀਂ, ਚਾਚੀ ਟੱਕਰੂਗੀ ਨਾ ਉਹਨੂੰ ਫਿਰ ਹੌਸਲਾ ਹੀ ਦੇ ਦੇਈਂ ਵੀ ਚਾਚੀ ਜਿਹੜਾ ਦੋ ਲੱਖ ਤੁਹਾਡੇ ਕੋਲ ਲਿਆ ਵਾ ਨਾ, ਵੇਖ ਲਓ ਵੀ ਉਹ ਰਕਮ 'ਚ ਘਟਾਉਣਾ ਵਾ ਤੇ ਜਾਂ ਤੁਹਾਨੂੰ ਵਾਪਸ ਦੇ ਦਿੰਦੇ ਆ।
ਕੋਈ ਗੱਲ ਨਹੀਂ ਆ, ਤੁਸੀਂ ਫਿਕਰ ਨਾ ਕਰੋ।
ਆਹੋ।
ਨਾ ਹੋਊ ਤੇ ਮੈਂ ਜਾਂਦੀ ਆ ਜਾਂ ਨਾਲੇ ਫੇਰਾ ਮਾਰ ਕੇ ਆਉਂਦੀ ਆ ਵੀ ਕਿੱਦਾਂ ਠੀਕ ਠਾਕ ਵਾ, ਗੱਲਬਾਤ ਨੀ ਮੁੜ ਕੇ ਹੋਈ ਕੋਈ।
ਚੱਲ ਵੇਖ ਲਾ, ਹੋਇਆ ਨਹੀਂ ਤੇ।
ਆ।
ਆਹੋ।
ਚਲੋ ਕੋਈ ਗੱਲ ਨਹੀਂ ਆ, ਬਹੁਤ ਹੀ ਫਿਰ ਇੱਥੇ ਹੈਂ।
ਇੱਦਾਂ ਕਰਨੀ, ਸਿੰਮੀ ਨੂੰ ਫੋਨ ਕਰਨੀ ਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ ਪੁੱਤ। ਹਾਂ ਆਹ ਡੈਡੀ ਤੇ ਠੀਕ ਵਾ, ਅਸੀਂ ਘਰ ਆ ਗਏ ਦੇ ਆ।
ਹੋਰ ਡੈਡੀ ਠੀਕ ਆ ਹੁਣ? ਅੱਛਾ ਅੱਛਾ, ਠੀਕ। ਕਿੱਦਾਂ ਘਰ ਆ ਗਏ? ਭਾਬੀ ਤੇ ਗਈ ਜਿੰਦਰਾ ਮਾਰ ਕੇ।
ਜਿੰਦਰਾ ਤੋੜਤਾ, ਲਵਲੀ ਹੁਣੀ ਆਏ, ਲਵਲੀ ਲਵਲੀ ਦੀ ਘਰ ਦੀ ਵੀ ਆਈ ਸੀ ਤੇ ਉਹ ਕਹਿੰਦੇ ਸੀ ਵੀ ਤੁਸੀਂ ਇੱਥੇ ਮੱਛਰ 'ਚ ਮਰਦੇ ਰਹਿੰਦੇ, ਚਲੋ ਘਰ ਜਿੰਦਰਾ ਤੋੜ ਦਿੰਦੇ ਹਾਂ।
ਅੱਛਾ।
ਅਸੀਂ ਤਾਂ ਨਹੀਂ ਸੀ ਮੰਨਦੇ, ਅਸੀਂ ਤਾਂ ਡਰਦੇ, ਤੈਨੂੰ ਪਤਾ ਆਉਂਦੇ ਨਹੀਂ, ਇੱਥੇ ਬੋਲੇਗੀ।
ਹੂੰ। ਹਾਂਜੀ ਹਾਂਜੀ।
ਉਹ ਨਾ ਫਿਰ ਆਣ ਕੇ।
ਨਹੀਂ ਚਲੋ ਵਧੀਆ ਕੀਤਾ, ਚਲੋ ਠੀਕ ਕੀਤਾ ਕਿ ਉੱਥੇ ਵੀ ਕਿੰਨਾ ਕੁ ਚਿਰ ਰਹਿਣਾ ਸੀ।
ਹਾਂ।
ਇੰਨਾ ਮੱਛਰ ਹੀ, ਡੈਡੀ ਅੱਗੇ ਬਿਮਾਰ ਸੀ।
ਤੇ ਹੋਰ ਤੈਨੂੰ ਪਤਾ ਹੀ ਹੈ ਡੈਡੀ ਤੇਰਾ ਤਾਂ ਅੱਗੇ ਬਿਮਾਰ ਸੀ।
ਹਾਂਜੀ ਹਾਂਜੀ, ਬਹੁਤ ਵਧੀਆ ਕੀਤਾ ਕਿ।
ਹਾਂ, ਤੇ ਉਹ ਫਿਰ ਜਿੰਦਰਾ ਤੋੜ ਕੇ ਤੇ ਅਸੀਂ ਆ ਗਏ ਹਾਂ ਹੁਣ ਘਰ।
ਇੱਕ ਗੱਲ ਹੋਰ ਸੁਣ ਲਾ ਤੂੰ ਮੁੰਡੇ ਦੀ।
ਠੀਕ ਆ। ਹੋਰ ਕੀ ਗੱਲ ਹੋਈ ਆ?
ਉਹਦੇ ਸੱਸ ਨੇ ਫੋਨ ਕੀਤਾ ਸੀ ਵੀ ਆਣ ਕੇ ਤੇ ਲੈ ਜਾਓ, ਤੇ ਇਹਨੇ ਗਾੜੀਆਂ ਕਹਿ ਤਾ ਵੀ ਤਲਾਕ ਦੇ ਦਿਓ ਮੈਨੂੰ, ਮੈਂ ਨਹੀਂ ਲੈ ਆਉਣਾ ਲੈਣ, ਤਲਾਕ ਲੈ।
ਹਾਂਜੀ। ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਆਹੋ ਆਂਦਾ ਮੈਨੂੰ ਤਲਾਕ।
ਏਦਾਂ ਹੀ ਤਲਾਕ ਹੋ ਜਾਂਦੇ ਆ।
ਸ਼ਦਾਈ ਆ ਕਿ।
ਇਹਨੂੰ ਥੋੜਾ ਬਹੁਤਾ ਤੁਸੀਂ ਸਮਝਾਓ ਕਿ ਇਹੋ ਜਿਹੇ ਕੰਮ ਨਾ ਕਰ, ਉਹਨੂੰ ਜਾ ਕੇ ਤੇ ਲੈ ਆਵਾ।
ਅਸੀਂ ਤੇ ਸਾਰਿਆਂ ਨੇ ਸਮਝਾਇਆ ਵਾ ਸਿੰਮੀ, ਲਵਲੀ ਨੇ, ਲਵਲੀ ਦੀ ਘਰ ਦੀ ਨੇ, ਫਿਰ ਮੈਂ ਅਸੀਂ ਵੀ ਸਮਝਾਇਆ ਡੈਡੀ ਤੇਰੇ ਨੇ ਵੀ, ਪਰ ਉਹ ਨਹੀਂ ਮੰਨਦਾ। ਉਹ ਆਂਦਾ ਮੇਰੇ ਮਾਂ ਪਿਓ ਨੇ ਇਹਨੇ ਤੰਗੀ ਬੜੀ ਦਿੱਤੀ, ਮੈਂ ਇਹਨੂੰ ਤਲਾਕ ਹੀ ਦੇਣਾ ਵਾ।
ਇੱਕ ਪਾਸੇ ਤੇ ਮੰਮੀ ਉਹ ਵੀ ਠੀਕ ਆ, ਉਹਨੇ ਵਿਚਾਰੇ ਨੇ ਸਹਿਆ ਹੀ ਬੜਾ ਕੁਛ ਸੀ।
ਆਹੋ ਇਹੋ ਗੱਲ ਵਾ, ਸਾਡੇ ਮਾਰਿਆਂ ਡਿਆ ਵਿਚਾਰਾ ਕਰਨ ਕਿ।
ਉਹਨੇ ਪਰ ਇਹ ਆ ਕਿ ਇਹਦਾ ਘਰ ਹੋ ਜਾਣਾ ਉੱਜੜ ਜਾਣਾ, ਕੋਈ ਫਾਇਦਾ ਨਹੀਂ ਆ।
ਆਹੋ ਇਹੋ ਗੱਲ, ਇਹੋ ਹੀ ਗੱਲ ਵਾ ਨਾ।
ਤੁਸੀਂ ਇਹੀ ਗੱਲ ਸਮਝਾਓ ਕਿ ਇਹ ਕੰਮ ਰੋਜ਼ ਰੋਜ਼ ਨਹੀਂ ਹੁੰਦਾ।
ਸਿੰਮੀ ਮੇਰੀ ਗੱਲ ਸੁਣ, ਸਾਰਿਆਂ ਨੇ ਸਮਝਾ ਸਮਝਾ ਵੇਖ ਲਿਆ, ਕਿਸੇ ਦੀ ਨਹੀਂ ਮੰਨੀ ਉਹਨੇ। ਤੂੰ ਕਿਸੇ ਦਾ ਨਾ ਮੇਰਾ ਪੁੱਤ ਆਣ ਕੇ ਤੇ ਤੂੰ ਸਮਝਾ, ਸ਼ਾਇਦ ਤੇਰੀ ਮੰਨ ਲੇ।
ਚਲੋ ਕੋਈ ਨੀ ਮੰਮੀ, ਆਵਾਂਗੀ, ਮੇਰਾ ਵੀ ਨਾ ਟਾਈਮ ਜਿਹਾ ਨੀ ਲੱਗਣ ਡਿਆ, ਕਿਸੇ ਦਿਨ ਆਵਾਂਗੀ ਤੇ ਮੈਂ ਇਹਨੂੰ ਸਮਝਾਵਾਂਗੀ।
ਆਹੋ ਪੁੱਤ, ਥੋੜੀ ਚੱਲ ਖਾਨੇ ਉਹਦੇ ਚ ਗੱਲ ਪਊਗੀ, ਚੱਲ ਸਮਝ ਲੱਗੂਗੀ ਉਹਨੂੰ ਵੀ ਚੱਲ ਲੈ ਕੇ ਆਏਗਾ ਉਹਨੂੰ ਆਪਣਾ ਘਰ।
ਨਹੀਂ ਨਹੀਂ, ਲਿਆਉਣਾ ਕਿਉਂ ਨਹੀਂ ਲਿਆਉਣਾ, ਜ਼ਰੂਰ ਆ, ਇਹੋ ਜਿਹੇ ਕੰਮ ਰੋਜ਼ ਥੋੜੇ ਹੁੰਦੇ ਆ।
ਹਾਂ ਤੇ ਹੋਰ ਮੇਰੀ ਗੱਲ ਸੁਣ, ਸੱਤਾਂ ਸੁੱਖਾਂ ਨਾਲ ਮਹਾਂ ਕਿਤੇ ਵਿਆਹ ਹੋਇਆ, ਕਿਤੇ ਮਹਾਂ ਬਾਬੇ ਗੜੀ ਹੱਥ ਜੋੜ ਜੋੜ ਕੇ ਮੈਂ ਤੇ ਰਿਸ਼ਤਾ ਇਹਦਾ ਹੋਇਆ। ਚੱਲ ਸਿੰਮੀ ਤੂੰ ਆਣ ਕੇ ਨਾ ਕੁਛ ਸਮਝਾ ਮੇਰਾ ਪੁੱਤ, ਇਹਦੇ ਕਿਤੇ ਖਾਨੇ 'ਚ ਗੱਲ ਪਵੇ ਕੋਈ।
ਕੋਈ ਨੀ ਮੰਮੀ, ਮੇਰਾ ਵੀ ਨਾ ਟਾਈਮ ਜਿਹਾ ਨੀ ਲੱਗਣ ਡਿਆ, ਮੈਂ ਵੀ ਕਿਸੇ ਦਿਨ ਆਵਾਂਗੀ, ਕੋਈ ਨੀ ਸਮਝਾਵਾਂਗੀ ਇਹਨੂੰ।
ਚੱਲ ਠੀਕ ਹੈ ਮੇਰਾ ਪੁੱਤ, ਹੈਂ।
ਚੰਗਾ ਚੰਗਾ।
ਚੰਗਾ।